ਪਖੰਡਵਾਦ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਇਹੀ ਪਖੰਡ ਗੁਰਦਾਸਪੁਰ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਤਿੰਨ ਬੱਚਿਆਂ ਦੇ ਬਾਪ ਦੀ ਮੌਤ ਹੋ ਗਈ ਹੈ। ਇੱਕ ਜਿਹੜਾ ਪਾਦਰੀ ਹੈ, ਉਸਨੇ ਤਿੰਨ ਬੱਚਿਆਂ ਦੇ ਬਾਪ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਸਨੇ ਕੁੱਟ-ਕੁੱਟ ਕੇ ਉਸ ਨੌਜਵਾਨ ਦੀ ਜਾਨ ਲੈ ਲਈ ਅਤੇ ਇਹ ਕਿਹਾ ਕਿ ਇਸ ਨੌਜਵਾਨ ਦੇ ਵਿੱਚ ਭੂਤ ਆਇਆ ਹੋਇਆ, ਇਸ ਦੇ ਵਿੱਚ ਸ਼ੈਤਾਨ ਆਇਆ ਹੋਇਆ, ਪਰੇ ਰਹੋ। ਅਤੇ ਇਸ ਮਾਮਲੇ ਦੇ ਬਾਰੇ ਇੱਕ ਨਿਹੰਗ ਸਿੰਘ ਗੁਰਦੀਪ ਨਾਮ ਦਾ ਇਹ ਸਾਰੀ ਘਟਨਾ ਨੂੰ ਜਾਣਕਾਰੀ ਦੇ ਰਿਹਾ। ਇਸ ਘਟਨਾ ਦੀ ਸਾਰੀ ਜਾਣਕਾਰੀ ਉਹ ਦੇ ਰਿਹਾ, ਉਹ ਤੁਹਾਨੂੰ ਦਿਖਾਉਂਦੇ।
ਦਾਸ ਦੀਪ ਸਿੰਘ ਖਾਲਸਾ ਸੰਗਤਾਂ ਦੇ ਚਰਨਾਂ ਵਿੱਚ ਹਾਜ਼ਰ ਆ ਜੀ। ਤੇ ਅੱਜ ਆਪਾਂ ਗੱਲ ਉਹ ਕਰਾਂਗੇ ਜਿਹੜੀ ਕਿ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਆ ਕਿ ਇੱਕ ਪਾਦਰੀ ਨੇ ਗਰੀਬ ਘਰ ਦਾ ਬੱਚਾ, ਗਰੀਬ ਘਰ ਦਾ ਮੁੰਡਾ ਭੂਤ ਕੱਢਣ ਦੇ ਚੱਕਰ ਦੇ ਵਿੱਚ ਕੁੱਟ-ਕੁੱਟ ਕੇ ਉਸ ਨੂੰ ਮਾਰ ਦਿੱਤਾ ਤੇ ਲੱਤਾਂ ਮਾਰ-ਮਾਰ ਕੇ, ਠੁੱਡ ਮਾਰ-ਮਾਰ ਮਾਰ ਕੇ, ਡੰਡੇ ਮਾਰ-ਮਾਰ ਕੇ ਉਹਦੇ ਕੋਲ ਭੂਤ ਨਹੀਂ ਨਿਕਲਿਆ ਤੇ ਮੁੰਡੇ ਦੀ ਸਰੀਰ ਦੇ ਵਿੱਚੋਂ ਜਾਨ ਜ਼ਰੂਰ ਕੱਢ ਕੇ ਰੱਖ ਦਿੱਤੀ ਆ। ਆਪਾਂ ਉਸ ਵਿਸ਼ੇ ਉੱਤੇ ਅੱਜ ਆਪਾਂ ਗੱਲ ਕਰਨੀ ਹੈ ਸਾਰੀ ਸੰਗਤ ਨਾਲ। ਤੇ ਪਹਿਲਾਂ ਮੈਂ ਤੁਹਾਨੂੰ ਵੀਡੀਓ ਸੁਣਾ ਦਿੰਦਾ, ਕਈਆਂ ਨੂੰ ਨਾ ਪਤਾ ਲੱਗਾ ਹੋਵੇਗਾ। ਤੇ ਲਾਈਵ ਦੇ ਵਿੱਚ ਹਾਜ਼ਰ ਆਪਣਾ ਜਸਵਿੰਦਰ ਸਿੰਘ ਲਾਲੀ ਤਰਨਤਾਰਨ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਤੇ ਲਾਈਵ ਨੂੰ ਜੇਕਰ ਤੁਹਾਡਾ ਮਨ ਕੀਤਾ ਤਾਂ ਸ਼ੇਅਰ ਕਰ ਲਿਓ। ਸੱਚ ਨੂੰ ਸੁਣਨ ਵਾਸਤੇ, ਸੱਚ ਦੇ ਪਹਿਰੇਦਾਰ, ਸੱਚ ਦੇ ਵਾਸਤੇ ਖੜਨ ਵਾਸਤੇ, ਸੱਚ ਦੇ ਨੁਮਾਇੰਦੇ ਤੇ ਜਿਹੜੇ ਸਾਡੇ ਤੋਂ ਜੈਲਸ ਫੀਲ ਕਰਦੇ ਆ, ਉਹ ਸਾਡੀ ਵੀਡੀਓ ਤੋਂ ਦੂਰ ਰਹਿਣ। ਅਸੀਂ ਕਿਸੇ ਨੂੰ ਸੱਦਾ ਪੱਤਰ ਦੇ ਕੇ ਸਾਦੇ ਨਹੀਂ ਵੀ ਸਾਡੀ ਵੀਡੀਓ ਜ਼ਰੂਰ ਵੇਖੋ, ਤੇ ਉਹ ਸਾਡੀ ਵੀਡੀਓ ਤੋਂ ਦੂਰ ਰਹਿਣ। ਤੇ ਆਪਾਂ ਜਿਹੜੇ ਸਾਨੂੰ ਵੀਰ ਭਰਾ ਪ੍ਰੇਮ ਕਰਦੇ ਆ, ਉਹ ਵੀਡੀਓ ਦੇ ਵਿੱਚ ਆ ਜਾਓ, ਉਹਨਾਂ ਨੂੰ ਮੋਸਟ welcome.
ਸ਼ਖਸ ਦੇ ਵਿੱਚੋਂ ਸ਼ੈਤਾਨ ਕੱਢਣ ਆਏ ਪਾਦਰੀ ਨੇ ਕੁੱਟ-ਕੁੱਟ ਕੇ ਬੰਦੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਅੰਧ ਵਿਸ਼ਵਾਸ ਨੇ ਤਿੰਨ ਬੱਚਿਆਂ ਦੇ ਪਿਓ ਦੀ ਜਾਨ ਲੈ ਲਈ ਹੈ। ਮਾਂ ਤਾਂ ਪਾਦਰੀ ਨੂੰ ਸੱਦ ਕੇ ਲਿਆਈ ਸੀ ਕਿਉਂਕਿ ਉਸਦੇ ਬੱਚੇ ਦੀ ਸਿਹਤ ਠੀਕ ਨਹੀਂ ਸੀ। ਘਰ ਦੇ ਵਿੱਚ ਉਹ ਅਜੀਬੋ ਗਰੀਬ ਹਰਕਤਾਂ ਕਰ ਰਿਹਾ ਸੀ, ਚਿੱਲਾ ਰਿਹਾ ਸੀ, ਜਿਸ ਤੋਂ ਬਾਅਦ ਮਾਂ ਪਾਦਰੀ ਨੂੰ ਸੱਦ ਕੇ ਲਿਆਂਦੀ ਹੈ ਕਿ ਇਸ ਦੇ ਲਈ ਘਰ ਆ ਕੇ ਪ੍ਰਾਰਥਨਾ ਕਰ ਤਾਂ ਕਿ ਠੀਕ ਹੋ ਜਾਵੇ। ਪਰ ਪਾਦਰੀ ਘਰ ਦੇ ਵਿੱਚ ਹੋਰ ਬੰਦਿਆਂ ਨੂੰ ਸੱਦ ਕੇ ਉਸਦੇ ਹੱਥ ਪੈਰ ਬੰਨ੍ਹ ਕੇ ਇੰਨੀ ਕੁ ਕੁੱਟਮਾਰ ਕਰਦਾ ਹੈ ਕਿ ਉਹ ਬੰਦਾ ਜਿਹੜਾ ਆਪਣੇ ਸਾਹ ਹੀ ਛੱਡ ਜਾਂਦਾ ਹੈ।
ਵਾਹਿਗੁਰੂ
ਮਾਂ ਦੀਆਂ ਅੱਖਾਂ ਦੇ ਸਾਹਮਣੇ ਉਸਦੇ ਮੁੰਡੇ ਨੂੰ ਇੰਨਾ ਕੁੱਟਿਆ ਜਾਂਦਾ ਹੈ। ਜਦੋਂ ਮਾਂ ਕਹਿੰਦੀ ਹੈ ਤਾਂ ਪਾਦਰੀ ਕਹਿੰਦਾ ਹੈ ਕਿ ਇਹ ਸੱਟ ਇਸ ਨੂੰ ਨਹੀਂ ਸਗੋਂ ਸ਼ੈਤਾਨ ਨੂੰ ਲੱਗ ਰਹੀ ਹੈ।
ਵਾਹਿਗੁਰੂ।
ਸ਼ੈਤਾਨ ਨਿਕਲੇਗਾ ਤਾਂ ਇਹ ਠੀਕ ਹੋ ਜਾਵੇਗਾ। ਪਰ ਉਸਦੀ ਕੁੱਟਮਾਰ ਇੰਨੀ ਕੀਤੀ ਜਾਂਦੀ ਹੈ ਕਿ ਉਹ ਇਨਸਾਨ ਜਿਹੜਾ ਹੈ ਉਹ ਆਪਣੇ ਸਾਹ ਛੱਡ ਜਾਂਦਾ ਹੈ। ਮਾਂ ਹੁਣ ਪਛਤਾ ਰਹੀ ਹੈ ਕਿ ਉਹ ਕਿਹੜੀ ਘੜੀ ਸੀ ਜੋ ਪਾਦਰੀ ਨੂੰ ਸੱਦ ਕੇ ਘਰ ਪ੍ਰਾਰਥਨਾ ਕਰਨ ਦੇ ਲਈ ਲੈ ਕੇ ਆਈ ਹੈ। ਔਰ ਉਸਦੇ ਵੱਲੋਂ ਸ਼ਿਕਾਇਤ ਜਿਹੜੀ ਹੈ ਨੇੜਲੇ ਥਾਣੇ ਦੇ ਵਿੱਚ ਕਰਵਾਈ ਗਈ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਬਰ ਦੇ ਵਿੱਚੋਂ ਹੁਣ ਮ੍ਰਿਤਕ ਦੇਹ ਜਿਹੜੀ ਹੈ ਕੱਢੀ ਜਾਏਗੀ, ਉਸ ਦਾ ਪੋਸਟਮਾਰਟਮ ਕਰਵਾਇਆ ਜਾਏਗਾ ਤੇ ਫਿਰ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਏਗੀ। ਤਾਂ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਅੰਧ ਵਿਸ਼ਵਾਸ ਨੇ ਤਿੰਨ ਬੱਚਿਆਂ ਦੇ ਪਿਓ ਦੀ ਜਾਨ ਲੈ ਲਈ ਹੈ।
ਮੇਰਾ ਬੇਟਾ ਠੀਕ ਨਹੀਂ ਸੀ, ਉਹ ਚੀਕਾਂ ਮਾਰਦਾ ਸੀ।
ਉਹਦੇ ਕਾਰਨ ਮੈਂ ਜੱਕੀ ਪਾਸਟਰ ਨੂੰ ਸੱਦਿਆ ਕਿ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ। ਉਹ ਦੋ ਜਣੇ ਪਹਿਲੋਂ ਆਏ ਪ੍ਰਾਰਥਨਾ ਕਰਨ ਵਾਸਤੇ, ਉਹਨੇ 10-12 ਪਾਸਟਰ ਹੋਰ ਸੱਦ ਲਏ ਲਾਗੇ। ਉਹ ਉਹਨਾਂ ਨੇ ਆਣ ਕੇ ਕਿਸੇ ਨੇ ਠੁੱਡ ਮਾਰਨੇ ਸ਼ੁਰੂ ਕਰਤੇ, ਕਿਸੇ ਨੇ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ। ਮੇਰੇ ਪੁੱਤ ਨੂੰ ਕੋਹ ਕੋਹ ਕੇ ਮਾਰਿਆ ਸਾਰੇ ਵਿਹੜੇ ਦੇ ਵਿੱਚ ਉਹਨਾਂ ਨੇ।
ਵਾਹਿਗੁਰੂ।
ਧੋ ਧੋ ਕੇ ਉਹਨੂੰ ਇੱਥੋਂ ਤੱਕ ਕਿ ਨੀਲਾ ਹੀ ਕਰ ਛੜਿਆ ਉਹਨੂੰ, ਸਾਰਾ ਨੀਲਾ ਕਰ ਛੜਿਆ। ਇੰਨੀਆਂ ਕੁ ਸੱਟਾਂ ਲਾਈਆਂ। ਸੱਟਾਂ ਲਾ ਕੇ ਬਾਅਦ ਵਿੱਚ 12 ਵਜੇ ਮੇਰੇ ਘਰੋਂ ਗਏ ਆ ਤੇ ਮੇਰੇ ਬੱਚੇ ਨੂੰ ਏਦਾਂ ਬਾਹਾਂ ਪਿੱਛੇ ਬੰਨ ਕੇ, ਲੱਤਾਂ ਵੀ ਬੰਨ ਕੇ ਤੇ ਮੰਜੀ ਤੇ ਮੁੱਧਾ ਸੁੱਟ ਗਏ। ਮੁੱਧਾ ਸੁੱਟਣ ਦੇ ਕਾਰਨ ਅਜੇ ਇਹ ਗਏ ਹੀ ਆ ਤੇ ਮੇਰੇ ਬੱਚੇ ਨੇ ਦਮ ਤੋੜ ਦਿੱਤਾ। ਹਾਂਜੀ, ਇਹ ਕਹਿੰਦੇ ਸੀ ਵੀ ਇਹਦੇ ਵਿੱਚ ਸ਼ੈਤਾਨ ਆ। ਮੈਂ ਬੜੇ ਤਰਲੇ ਲੈਂਦੀ ਆ, ਪਰ ਮੈਨੂੰ ਗਾਂਹ ਨਹੀਂ ਜਾਣ ਦਿੰਦੇ। ਮੈਨੂੰ ਕਹਿੰਦੇ, ਬੀਬੀ ਤੂੰ ਪਿੱਛੇ ਹੋ ਕੇ ਬਹਿ ਜਾ, ਇਹ ਸ਼ੈਤਾਨ ਨੂੰ ਸੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ। ਇਸ ਕਾਰਨ ਇਹਨਾਂ ਨੇ ਕੁੱਟ-ਕੁੱਟ ਕੇ, ਮੈਂ ਘਰ ਵਿੱਚ ਇਹੀ ਦੋਵੇਂ ਨੌ ਸੱਸ ਹੀ ਸਾਡੀ, ਇਹਨਾਂ ਨੇ ਪੇਸ਼ ਨਹੀਂ ਜਾਣ ਦੀ, 10-15 ਬੰਦੇ ਸੀ ਤੇ ਦਫਨਾਇਆ ਹੀ। ਮੇਰੇ ਰਿਸ਼ਤੇਦਾਰਾਂ ਭੈਣ ਭਰਾਵਾਂ ਨੇ ਫਿਰ ਆਣ ਕੇ ਕਿਹਾ ਵੀ ਇੰਨੀਆਂ ਸੱਟਾਂ ਲਾ ਦਿੱਤੀਆਂ ਇਹਨਾਂ ਨੂੰ ਤੇ ਤੂੰ ਅਜੇ ਵੀ, ਮੈਨੂੰ ਤੇ ਕੋਈ ਸੁੱਧ ਬੁੱਧ ਨਹੀਂ ਸੀ। ਜਿਹਦਾ ਜਵਾਨ ਪੁੱਤ ਘਰੋਂ ਤੁਰ ਜੇ, ਉਹੋ ਹੀ ਮੇਰਾ ਸਹਾਰਾ ਸੀ। ਮੇਰਾ ਆਦਮੀ ਵੀ ਨਹੀਂ ਆ ਸਿਰ ਤੇ, ਉਹ ਵੀ ਮੈਂਟਲ ਆ, ਉਹ ਕੁਛ ਕਰਦਾ ਨਹੀਂ ਆ, ਮੰਜੀ ਤੇ ਬੈਠਾ ਉਹ। ਕਿੰਨੇ ਬੱਚੇ ਇਹਦੇ? ਤਿੰਨ ਬੱਚੇ ਆ ਤੇ ਚੌਥੀ ਆਪ ਆ, ਪੰਜਵਾਂ ਮੇਰਾ ਬੇਟਾ ਸੀ, ਉਹ ਕੰਮ ਕਰਦਾ। ਹਾਂਜੀ, ਹੁਣ ਅਸੀਂ ਫਿਰ ਥਾਣੇ ਜਾ ਕੇ ਇਤਲਾਹ ਦਿੱਤੀ ਕਿ ਸਾਡੇ ਕੋਈ ਮਦਦ ਕੀਤੀ ਜਾਏ, ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਏ ਕਿ ਮੇਰੇ ਬੇਟੇ ਨੂੰ ਇਹਨਾਂ ਨੇ ਕੋਹ ਕੋਹ ਮਾਰਿਆ ਵਾ। ਤੇ ਇਸ ਕਰਕੇ ਹੀ ਥਾਣੇ ਜਾ ਕੇ ਪਰਚਾ ਲਿਖਾਇਆ ਵਾ ਤੇ ਇਸ ਕਰਕੇ ਹੀ ਪੋਸਟਮਾਰਟਮ ਵਾਸਤੇ ਇਹਨੂੰ ਪੁੱਟ ਰਹੇ।
ਹਾਂਜੀ ਸੰਗਤ ਜੀ, ਤੁਸੀਂ ਦੇਖ ਲਈ ਗੱਲਬਾਤ, ਸੁਣ ਲਈ ਸਾਰੀ। ਹੁਣ ਆਪਾਂ ਇਹਨਾਂ ਦੇ ਰਿਕਾਰਡਡ ਗੱਲ ਕਰਾਂਗੇ। ਕੋਈ ਇਹ ਨਾ ਕਹਿ ਦੇ ਕਿ ਦੀਪ ਸਿੰਘ ਆਪਣੇ ਕੋਲੋਂ ਗੱਲ ਕਰ ਰਿਹਾ ਆ। ਮੈਂ ਇਹਨਾਂ ਦੇ ਰਿਕਾਰਡਡ ਇਹ ਗੱਲ ਕਰੂੰਗਾ ਕਿ ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਧਰਮ ਜਿਹੜੇ ਆ, ਧਰਮ ਕੋਈ ਵੀ ਮਾੜਾ ਨਹੀਂ, ਧਰਮ ਦੇ ਵਿੱਚ ਰਹਿਬਰ ਜਿਹੜਾ ਕੋਈ ਵੀ ਮਾੜਾ ਹੈ ਨਹੀਂਗਾ, ਤੇ ਉਹਨਾਂ ਨੇ ਆਪਣੇ ਸਮੇਂ ਸਿਰ ਅਨੁਸਾਰ ਆ ਕੇ ਲੋਕਾਂ ਨੂੰ ਸਹੀ ਹੀ ਗਾਈਡੈਂਸ ਕੀਤਾ, ਸਹੀ ਹੀ ਦੱਸਿਆ ਆਪਣਾ ਜਿੰਨਾ ਜਿੰਨਾ ਉਹਨਾਂ ਨੂੰ ਅਕਾਲ ਪੁਰਖ ਮਹਾਰਾਜ ਨੇ ਟਾਈਮ ਦਿੱਤਾ ਆ। ਉਹਦੇ ਵਿੱਚ ਕੋਈ ਇੱਧਰ ਚਲ ਗਿਆ, ਕੋਈ ਇੱਧਰ ਚਲ ਗਿਆ, ਕੋਈ ਇੱਧਰ ਆ ਗਿਆ, ਕੋਈ ਉੱਧਰ ਆ ਗਿਆ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਦਾ ਖੰਡੇ ਬਾਟੇ ਦਾ ਤਿਆਰ ਕਰਕੇ ਅੰਮ੍ਰਿਤ ਸਿੱਖ ਪੰਥ, ਖਾਲਸਾ ਪੰਥ ਸਜਾ ਦਿੱਤਾ ਤੇ ਉਹ ਖਾਲਸੇ ਪੰਥ ਵਿੱਚ ਆ ਗਏ ਨੇ। ਅੱਜ ਕੱਲ ਸਾਨੂੰ ਗੁੱਸਾ ਨਹੀਂ ਹੋਣਾ ਚਾਹੀਦਾ ਕਿ ਕੋਈ ਬੰਦਾ ਉੱਧਰ ਚਲ ਗਿਆ ਜੀ, ਕੋਈ ਬੰਦਾ ਉੱਧਰ ਚਲ ਗਿਆ ਜੀ, ਇਹ ਧਰਮ ਪਰਿਵਰਤਨ ਹੋ ਗਿਆ ਜੀ। ਕੋਈ ਗੱਲ ਨਹੀਂ, ਹੋ ਲੈਣ ਦਿਓ, ਕੋਈ ਚੱਕਰ ਨਹੀਂ ਗੇ।